ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੇ ਆਹ ਵੀਡੀਓ ਇੱਕ ਦੇਖਿਓ ਜੀ ਜੋ ਚੈਨਲਾਂ ਦੇ ਉੱਤੇ ਚੱਲ ਰਹੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਂ ਇੱਕ WhatsApp ਤੇ ਵੀਡੀਓ ਪਾਈ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮੈਂ ਇੱਕ WhatsApp ਤੇ ਵੀਡੀਓ ਪਾਈ ਸੀਗੀ। ਮੈਂ ਕੋਈ ਸੋਸ਼ਲ ਮੀਡੀਆ ਤੇ ਜਾਂ Facebook ਤੇ Instagram ਤੇ ਨਹੀਂ ਪਾਈ। ਮੈਂ ਵੀ ਇੱਕ ਐਸਾ ਕੈਟੇਗਰੀ ਤੋਂ ਬਿਲੋਂਗ ਕਰਦਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਹਾਂ। ਮੇਰੇ ਕਰਕੇ ਅਗਰ ਵਾਲਮੀਕੀ ਭਾਈਚਾਰੇ ਤੇ ਰਵਿਦਾਸੀ ਭਾਈਚਾਰੇ ਨੂੰ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਵੇ ਤਾਂ ਉਹਦੇ ਕਰਕੇ ਮੈਂ ਮਾਫੀ ਮੰਗਦਾ, ਪਰ ਮੈਂ ਵੀ ਇੱਕ ਐਸੇ ਕੈਟਾਗਰੀ ਤੋਂ ਬਿਲੋਂਗ ਕਰਦਾ, ਫਿਰ ਵੀ ਮੈਂ ਮਾਫੀ ਮੰਗਦਾ, ਸੌਰੀ, ਮੇਰੇ ਤੋਂ ਗਲਤੀ ਹੋ ਗਈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਰੇ ਵੀਰਾਂ ਨੂੰ ਤਹਿ ਦਿਲੋਂ ਧੰਨਵਾਦ ਜੋ ਇੰਨਾ ਸਪੋਰਟ ਕਰਿਆ, ਤੇ ਮੇਰੇ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨੇ ਇਹਦੀ ਬੰਦੇ ਦੀ ਖੋਜ ਕੱਢ ਕੇ ਦਿੱਤੀ ਹੈ ਸਾਨੂੰ। ਇਸ ਬੰਦੇ ਨੇ ਸਾਡੇ ਤੋਂ ਹਜੇ ਮਾਫੀ ਮੰਗੀ ਏ, ਤਾਂ ਮੈਂ ਮੇਰੇ ਸਮਾਜ ਤੋਂ ਪੁੱਛਣਾ ਚਾਹੁੰਦਾ ਆ ਕਿ ਤੁਸੀਂ ਕੀ ਕਹਿੰਦੇ ਹੋ, ਇਹਨੂੰ ਮਾਫੀ ਦੇ ਕੇ ਛੱਡ ਦੇਣਾ ਚਾਹੀਦਾ ਹੈ ਜਾਂ ਨਾ?
ਦੇਖੋ ਜੀ, ਜਿਹੜੀ ਹੁਣੇ ਵੀਡੀਓ ਤੁਸੀਂ ਦੇਖਿਆ ਕਿ ਇਹ ਬੰਦਾ ਇਸ ਨੌਜਵਾਨ ਵੱਲੋਂ ਜਿਹੜਾ ਲੱਭ ਲਿਆ ਗਿਆ, ਪਰ ਉਹ ਵੀ ਅੱਜ ਪੁੱਛ ਰਿਹਾ ਸਮਾਜ ਦੇ ਕੋਲੋਂ ਵੀ ਇਹਨੂੰ ਬਖਸ਼ਣਾ ਚਾਹੀਦਾ, ਇਹਨੂੰ ਛੱਡਣਾ ਚਾਹੀਦਾ ਮਾਫੀ ਦੇ ਕੇ, ਕਿ ਇਹਦੇ ਤੇ ਕਾਰਵਾਈ ਕਰਾਉਣੀ ਚਾਹੀਦੀ ਹੈ। ਪਹਿਲੀ ਤਾਂ ਗੱਲ ਇਹ ਹੈ ਕਿ ਇਹ ਮਜ਼੍ਹਬੀ ਸਿੱਖਾਂ ਦਾ ਮੁੰਡਾ ਦੱਸ ਰਿਹਾ ਆਪਣੇ ਆਪ ਨੂੰ ਵੀ ਮੈਂ ਮਜ਼੍ਹਬੀ ਸਿੱਖ ਹਾਂ, ਤੇ ਮਜ਼੍ਹਬੀ ਸਿੱਖ ਐਸੀ ਭਾਈਚਾਰੇ ਦੀਆਂ ਧੀਆਂ ਭੈਣਾਂ ਬਾਰੇ ਇਹ ਬੰਦਾ ਬੋਲ ਰਿਹਾ, ਤੇ ਇਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਚਾਹੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਕਿਉਂ ਨਹੀਂ, ਕਿਉਂਕਿ ਜਿਹੜਾ ਵੀ ਜਾਤੀ ਬਾਰੇ ਮਾੜਾ ਬੋਲੂਗਾ, ਚਾਹੇ ਐਸੀ ਸਮਾਜ ਦੀ, ਚਾਹੇ ਰਵਿਦਾਸੀਆ ਸਮਾਜ ਦਾ, ਚਾਹੇ ਵਾਲਮੀਕੀ ਸਮਾਜ ਬਾਰੇ ਬੋਲੂਗਾ, ਉਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਜਿੱਥੇ ਇਸ ਨੌਜਵਾਨ ਨੇ ਮੈਂ ਕਹਿੰਦਾ ਲੱਭ ਲਿਆ ਮੁੰਡਾ, ਤੇ ਉੱਥੇ ਇਹਦਾ ਜਿਹੜਾ ਪਤਾ ਵੀ ਸਰਵਜਨਕ ਕਰੇ ਇਹ ਨੌਜਵਾਨ। ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਹਾਂ, ਕੁਝ ਦਿਨਾਂ ਤੋਂ ਮੈਨੂੰ ਵੀ ਲਗਾਤਾਰ ਫੋਨ ਆ ਰਹੇ ਸੀ ਕਿ ਇਹ ਜਿਹੜਾ ਬੰਦਾ ਹੈ ਇੱਧਰਲੀ ਜਗ੍ਹਾ ਦਾ ਆ, ਪਰ ਮੈਂ ਉੱਥੇ ਨੌਜਵਾਨਾਂ ਦੇ ਨਾਲ ਕੰਟੈਕਟ ਵੀ ਕੀਤਾ ਲਾਗੇ, ਪਰ ਉਹਨਾਂ ਨੇ ਵੀ ਕੋਈ ਜਿਹੜਾ ਲੜ ਪੱਲਾ ਨਹੀਂ ਫੜਾਇਆ ਕਿ ਇਸ ਬੰਦੇ ਦਾ ਜਿਹੜਾ ਪਤਾ ਦੱਸ ਦਈਏ। ਤੇ ਇਸ ਬੰਦੇ ਨੂੰ ਕਦੇ ਵੀ ਨਹੀਂ ਬਖਸ਼ਿਆ ਜਾਊਗਾ ਇੱਕ ਮਾਫੀ ਮੰਗਣ ਦੇ ਨਾਲ। ਇਹ ਮਾਫੀ ਮੰਗ ਰਿਹਾ ਜੀ ਮੇਰੇ ਕੋਲ ਬੋਲਿਆ ਗਿਆ, ਪਰ ਜਿਹੜੀ ਕਿਰਕਰੀ ਐਸੀ ਸਮਾਜ ਦੀਆਂ ਔਰਤਾਂ, ਰਵਿਦਾਸ ਸਮਾਜ ਦੀਆਂ ਔਰਤਾਂ ਦੀ ਹੋਈ ਹੈ, ਉਹਦੀ ਭਰਪਾਈ ਕੌਣ ਕਰੇਗਾ? ਸੋ ਇਸ ਜਿਹੜੇ ਵਿਅਕਤੀ ਨੂੰ ਆ, ਇਹ ਨੌਜਵਾਨ ਆ, ਇਹਨੂੰ ਇਹਦੇ ਉੱਤੇ ਜ਼ਰੂਰ ਅਸੀਂ ਪਰਚਾ ਕਰਵਾਵਾਂਗੇ। ਤੇ ਮੈਂ ਪਹਿਲਾਂ ਵੀ ਆਪਣੀ ਵੀਡੀਓ ਦੇ ਰਾਹੀਂ ਕਿਹਾ ਸੀ, ਮੀਡੀਆ ਦੇ ਮਾਧਿਅਮ ਰਾਹੀਂ, ਕਿ ਇਸ ਨੌਜਵਾਨ ਦਾ ਸਹੀ ਜਿਹੜਾ ਪਤਾ ਦਿੱਤਾ ਜਾਵੇ ਸਾਨੂੰ, ਤਾਂ ਜੋ ਇਸ ਦੇ ਉੱਤੇ ਜਿਹੜੀ ਕਾਰਵਾਈ ਕਰਵਾ ਸਕੀਏ। ਅੱਜ ਇਹ ਬੋਲ ਰਿਹਾ ਜੀ ਮੈਨੂੰ ਮਾਫ ਕਰ ਦਿਓ। ਕੀ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਸ ਬੰਦੇ ਨੂੰ, ਇਸ ਗੰਦੇ ਬੰਦੇ ਨੂੰ, ਇਹ ਤੂੰ ਵਾਲਮੀਕੀ ਬਰਾਦਰੀ ਦੀਆਂ ਧੀਆਂ ਭੈਣਾਂ, ਰਵਿਦਾਸ ਬਰਾਦਰੀ ਦੀਆਂ ਧੀਆਂ ਭੈਣਾਂ ਬਾਰੇ ਨਹੀਂ, ਤੂੰ ਆਪਣੀ ਮਾਂ ਬਾਰੇ ਬੋਲ ਰਿਹਾ ਏ, ਤੂੰ ਆਪਣੀ ਭੈਣ ਬਾਰੇ ਬੋਲ ਰਿਹਾ, ਤੂੰ ਆਪਣੀ ਦਾਦੀ ਬਾਰੇ ਬੋਲ ਰਿਹਾ ਤੇ ਅੱਜ ਤੂੰ ਕਹਿੰਦਾ ਕਿ ਮੈਨੂੰ ਮਾਫ ਕਰ ਦਿਓ। ਤੂੰ ਜੁੱਤੀਆਂ ਦੇ ਲਾਇਕ ਆ ਤੇ ਤੇਰੇ ਜ਼ਰੂਰ ਜਿਹੜੀ ਸੇਵਾ ਤੇਰੀ ਹੋਣੀ ਚਾਹੀਦੀ ਆ। ਮੈਂ ਉਸ ਵੀਰ ਨੂੰ ਵੀ ਕਹਿੰਦਾ ਵੀ ਜੇ ਤੁਹਾਨੂੰ ਇਸ ਦਾ ਪਤਾ ਜਿਹੜਾ ਲੱਗਾ ਹੈ, ਇਹ ਅੱਜ ਮਾਫੀ ਮੰਗ ਰਿਹਾ ਘਰੇ ਬੈਠਾ, ਤੇ ਇਹਨੂੰ ਅਸੀਂ ਮਾਫ ਕਰ ਦਈਏ। ਕਦੇ ਵੀ ਐਸਸੀ ਸਮਾਜ ਜਿਹੜਾ ਇਹਨੂੰ ਮਾਫ ਨਹੀਂ ਕਰੂਗਾ, ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਊਗਾ। ਤੇ ਜੇ ਮਾਫੀ ਦੀ ਗੱਲ ਹੈ ਤੇ ਮਾਫੀ ਕੋਈ ਹੋਰ ਤਾਂ ਦੇ ਸਕਦਾ, ਪਰ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਕਦੇ ਵੀ ਇਹਨੂੰ ਮਾਫੀ ਨਹੀਂ ਦੇਊਗੀ। ਜਦੋਂ ਵੀ ਇਹਦਾ ਪਤਾ ਲੱਗੂਗਾ, ਅਸੀਂ ਇਹਦੇ ਉੱਤੇ ਜਿਹੜੀ ਤੁਰੰਤ ਕਾਰਵਾਈ ਕਰਵਾਵਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ।